ਹਾਂਜੀ ਦੋਸਤੋ, ਆਪਾਂ ਜਿਹੜੀਆਂ ਮੂੰਗੀਆਂ ਆਲੂ ਵਾਲੇ ਵਾਹਣਾਂ 'ਚ ਲੱਗੀਆਂ ਅਗੇਤੀਆਂ, ਉਹਨਾਂ ਬਾਰੇ ਗੱਲ ਕਰਦੇ ਹਾਂ ਵੀ ਉਹਨਾਂ 'ਤੇ ਜਿਹੜਾ ਕਈ ਜਗ੍ਹਾ 'ਤੇ ਫਰੂਟ ਘੱਟ ਹੈ ਅਤੇ ਜਿਹੜਾ ਕੋਹਰ ਹੈ ਉਹ ਵੀ ਘੱਟ ਆਇਆ ਹੋਇਆ। ਆਪਾਂ ਉਹਦੇ ਵਾਸਤੇ ਗੱਲ ਕਰਦੇ ਹਾਂ। ਸਭ ਤੋਂ ਪਹਿਲਾਂ ਵੀਡੀਓ ਪੂਰੀ ਗੌਰ ਨਾਲ ਸੁਣਿਓ। ਜਿੱਥੇ ਵੀ ਤੁਹਾਡੇ ਫਰੂਟ ਆ ਚੁੱਕਿਆ, ਉੱਥੇ ਤੁਸੀਂ 15 ਕਿਲੋ ਯੂਰੀਆ ਥੱਲੇ ਦੇ ਛਿੱਟਾ ਦੇਣਾ ਅਤੇ 0-52-34 ਸੀ ਸਪਰੇਅ ਉੱਪਰ ਲਾਜ਼ਮੀ ਤੁਸੀਂ ਕਰਾਉਣੀ ਹੈ। ਸੁੰਡੀ ਵਾਲੀ ਸਪਰੇਅ ਦੇ ਵਿੱਚ ਜੇ ਤੁਸੀਂ ਹਲਵਿੰਜੋ ਕਰਾ ਸਕਦੇ ਹੋ, ਤੁਸੀਂ ਮਸਟੈਂਗ ਕਰਾ ਸਕਦੇ ਹੋ, ਬੈਸਟ ਰਿਜ਼ਲਟ ਨੇ ਇਹਨਾਂ ਦੇ ਵਿੱਚ। ਕਿਸੇ ਵੀ ਇੱਕ ਦਵਾਈ ਦੇ ਵਿੱਚ ਤੁਸੀਂ ਇੰਟਰਾਕੋਲ ਦੇ ਪਾ ਕੇ ਦੋ ਸਪਰੇਆਂ ਲਾਜ਼ਮੀ ਕਰਾਓ, ਕਿਉਂਕਿ ਜੜ੍ਹ ਦੇ ਵਿੱਚ ਜਿਹੜੀ ਹੁਣ ਝੱਗ ਜਿਹੀ ਬਣਨੀ ਉਹ ਸਟਾਰਟ ਹੋ ਜਾਣੀ ਹੈ ਅਤੇ ਫਿਰ ਆਪਾਂ ਨੂੰ ਸਮੱਸਿਆ ਜਿਹੜੀ ਜ਼ਿਆਦਾ ਅੱਗੇ ਜਾ ਕੇ ਨਾ ਆਵੇ। ਇਹ ਟ੍ਰੀਟਮੈਂਟ ਤੁਸੀਂ ਲਾਜ਼ਮੀ ਕਰਨੇ ਆ ਅਤੇ ਜਿਹੜੀ ਸਿੱਲ ਹੈ ਉਹ ਹੁਣ ਤੁਸੀਂ ਬਣਾਈ ਰੱਖਿਓ, ਕਿਉਂਕਿ ਜ਼ਿਆਦਾ ਔੜ ਨਾ ਲੱਗਣ ਦਿਓ, ਖੁਸ਼ਕੀ ਜ਼ਿਆਦਾ ਹੈ, ਕਿਉਂਕਿ ਪੌਦੇ ਨੂੰ ਜਿੰਨਾ ਕੁ ਪਾਣੀ ਤਿਆਰ ਕਰਨਾ ਉਨਾ ਕੁ ਇਹਨੇ ਫਿਰ ਜੇ ਸੁੱਕ ਜਾਣਾ। ਅਤੇ ਬਾਕੀ ਜੇ ਆਪਾਂ ਜਦੋਂ ਪੋਟਾਸ ਕਰਾਂਗੇ, ਮਤਲਬ ਕਿ 0.34 ਕਰਾਂਗੇ, ਉਹਨੂੰ ਵੀ ਪਾਣੀ ਲੋੜ ਹੈ, ਕਿਉਂਕਿ ਉਹ ਖੁਰਾਕ ਨੂੰ ਬਹੁਤ ਖਿੱਚ ਕੇ ਪੌਦੇ ਨੂੰ ਦਿੰਦਾ। ਤਾਂ ਉਸ ਟਾਈਮ ਪਾਣੀ ਦਾ ਹੋਣਾ ਆਪਣੇ ਖੇਤ 'ਚ ਬਹੁਤ ਜ਼ਿਆਦਾ ਜ਼ਰੂਰੀ ਹੈ। ਅਤੇ ਜਿੱਥੇ ਗੱਲ ਕਰਦੇ ਆਪਾਂ ਸੁੰਡੀ ਪੁਰਾਣੀ, ਜਿਹੜੀ ਵੱਡੀ ਸੁੰਡੀ ਫਿਰਦੀ ਹੈ, ਤੁਸੀਂ ਉਹਦੇ ਵੱਲ ਬੜਾ ਕੋਈ ਧਿਆਨ ਨਾ ਦਿਓ। ਉਹ ਮੈਚੁਰ ਹੋ ਚੁੱਕੀ ਹੈ, ਉਹ ਛੇਤੀ ਪੱਤੇ ਨੂੰ ਟੱਚ ਨਹੀਂ ਕਰਦੀ, ਕਿਉਂਕਿ ਉਹ ਸਿਆਣੀ ਬਹੁਤ ਹੋ ਚੁੱਕੀ ਹੈ। ਲੇਕਿਨ ਜਿਹੜੀ ਬਰੀਕ ਸੁੰਡੀ ਹੈ, ਤੁਹਾਨੂੰ ਉਹਦੇ ਵਾਸਤੇ ਸਪਰੇਅ ਜਿਹੜੀ ਉਹ ਕਰਨੀ ਹੀ ਪੈਣੀ ਹੈ। ਤੁਸੀਂ ਹਰ ਹਫਤੇ ਸਪਰੇਅ ਕਰਦੇ ਰਹੋ, ਇਹ ਨਾ ਸੋਚੋ ਕਿ ਅਸੀਂ ਕਰਕੇ ਸਪਰੇਅ 15 ਚੁੱਪ ਕਰਕੇ ਬੈਠ ਗਏ। ਅਤੇ ਤੀਸਰੀ ਬੇਨਤੀ ਸਿਸਟਮ ਇਹ ਹੈ ਕਿ ਆਪਣਾ Smart Kissan pb31 channel YouTube 'ਤੇ ਸਬਸਕ੍ਰਾਈਬ ਕਰ ਲਓ ਅਤੇ cash counter Punjab pesticide store Mansa ਕੈਂਚੀਆਂ 'ਤੇ ਤੁਸੀਂ ਲਾਜ਼ਮੀ ਵਿਜ਼ਿਟ ਕਰੋ, ਖਿਆਲਿਆਂ ਦੇ ਕਾਊਂਟਰ 'ਤੇ। ਅਤੇ ਆਪਾਂ ਤੁਹਾਨੂੰ ਬਹੁਤ ਜ਼ਿਆਦਾ ਜਿਹੜੀਆਂ ਸਸਤੀਆਂ ਦਵਾਈਆਂ ਉਹ ਦੇ ਰਹੇ ਹਾਂ, ਸਸਤੀਆਂ ਦਵਾਈਆਂ ਦੇ ਰਹੇ ਹਾਂ, ਨਾ ਕਿ ਕੂੜਾ ਦੇ ਰਹੇ ਹਾਂ। ਟੌਪ ਦੀ ਕੁਆਲਿਟੀ ਸਸਤੀ ਗੱਲ ਕਰਦੇ ਆਪਾਂ, ਇੱਕ ਇਹ ਨਹੀਂ ਇੱਕ ਜਿਵੇਂ ਬਿਲਕੁਲ ਸਸਤੀ ਕੁਆਲਿਟੀ ਹੁੰਦੀ ਵੀ ਸਸਤਾ ਦੇਤਾ, ਉਹ ਨਹੀਂ। ਤੁਹਾਡੀ ਸਿਹਤ ਨੂੰ ਰੱਖਦੇ ਹੋਏ ਧਿਆਨ 'ਚ, ਤੁਹਾਡੇ ਖੇਤ ਧਿਆਨ 'ਚ ਰੱਖਦੇ ਹੋਏ, ਤੁਹਾਡੀ ਮਤਲਬ ਕਿ ਸਾਰਾ ਨੁਕਸਾਨ ਨਾ ਹੋਵੇ ਧਿਆਨ 'ਚ ਰੱਖਦੇ ਹੋਏ ਆਪਾਂ ਰੇਟ ਘਟਾਏ ਹੋਏ ਆ। ਲੇਕਿਨ ਘਟਾਏ ਕਿਹੜੇ ਆ? ਹਾਈ ਤੋਂ ਹਾਈ ਕੁਆਲਿਟੀ ਰੇਟ ਘਟਾਏ ਹੋਏ ਆ। ਉਹ ਨਹੀਂ ਵੀ ਆਪਾਂ ਜਿਵੇਂ ਚੱਕ ਕੇ ਮਾਤਾ ਦਾ ਮਾਲ ਦਾ ਰੇਟ ਘਟਾ ਤਾ ਤਾਂ ਲੋਕ ਖੁਸ਼ ਹੋ ਗਏ। ਤੁਹਾਨੂੰ ਆਪਣੀ ਦੁਕਾਨ 'ਤੇ ਕੁਆਲਿਟੀ ਫੁੱਲ ਮਿਲਣੀ ਹੈ, ਸਾਰਾ ਕੁਛ ਐਂ ਓਕੇ ਮਿਲਣਾ ਹੈ। ਬਸ ਭਰਾ ਨਾਲ ਵਿਸ਼ਵਾਸ ਬਣਾਈ ਰੱਖਿਓ ਅਤੇ ਸਾਡਾ ਵੱਧ ਤੋਂ ਵੱਧ ਜੁੜੋ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।